ਸਾਹਨੇਵਾਲ ਨੇੜੇ ਪਿੰਡ ਜੁਗਿਆਣਾ ਵਿਖੇ ਖਾਲੀ ਪਲਾਟ 'ਚ ਇੱਕ ਵਿਅਕਤੀ ਦੀ ਲਾਸ਼ ਮਿਲੀ, ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਜੁਗਿਆਣਾ ਵਿਖੇ ਖਾਲੀ ਪਲਾਟ 'ਚ ਇੱਕ ਵਿਅਕਤੀ ਦੀ ਲਾਸ਼ ਪਈ ਹੋਣ ਦੀ ਸੂਚਨਾ ਪੁਲਿਸ ਨੂੰ ਮਿਲੀ ਸੀ, ਜਿਸ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਕਬਜ਼ੇ 'ਚ ਲੈ ਪੋਸਟਮਾਰਟਮ ਲਈ ਭੇਜ ਦਿੱਤੀ, ਪਰ ਹਾਲੇ ਤੱਕ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਪਾਈ।
ਹਾਂਜੀ, ਜਿਹੜੀ ਆ ਡੈਡ ਬੋਡੀ ਮਿਲੀ ਅੱਜ, ਕਿਸ ਤਰ੍ਹਾਂ ਮਤਲਬ ਕਿ?
ਇਹ ਸਾਨੂੰ ਇਹਦੇ ਬਾਰੇ ਇਤਲਾਹ ਮਿਲੀ ਸੀਗੀ ਵੀ ਇਸ ਤਰ੍ਹਾਂ ਡੈੱਡ ਬੋਡੀ ਪਈ ਆ, ਉਹਦੇ ਸੰਬੰਧ ਚ ਆਇਆ ਅਸੀਂ। ਦੇਖਿਆ, ਦੇਖਣ ਨੂੰ ਤਾਂ ਲੱਗ ਰਿਹਾ ਜਿਹੜੀ ਸੱਟ ਆ, ਜ਼ਖਮ ਤਾਂ ਲੱਗ ਰਿਹਾ ਵੀ ਐਕਸੀਡੈਂਟ ਜਿਵੇਂ ਹੋਇਆ ਹੁੰਦਾ ਨਾ ਰਾਤ ਨੂੰ, ਤੇ ਬੰਦਾ ਠੰਡ 'ਚ ਰਹਿ ਗਿਆ ਇਹ। ਤੇ ਬਾਕੀ ਪੋਸਟਮਾਰਟਮ ਕਰਵਾਇਆ ਜਾਊਗਾ ਇਹਦਾ, ਤੇ ਵਾਰਸਾਂ ਦਾ ਪਤਾ ਕਰ ਰਹੇ ਆ, ਪੁੱਛਗਿੱਛ ਕਰ ਰਹੇ ਆ, ਲੋਕਾਂ ਨੂੰ ਦਿਖਾ ਰਹੇ ਆ ਇੱਥੇ ਵੀ ਜੇ ਕੋਈ ਜਾਣਦਾ ਇਹਦੇ ਬਾਰੇ। ਹਜੇ ਅਨਨੋਨ ਆ, ਕੋਈ ਇਹਦੇ ਬਾਰੇ ਹੈ ਨਹੀਂ ਵੀ ਕਿ ਇਹਦਾ ਪਤਾ ਹੀ ਨਹੀਂ ਲੱਗ ਸਕਿਆ ਹਜੇ। ਬਾਕੀ ਪਤਾ ਕਰਕੇ ਇਹਦੇ ਵਾਰਸ ਲੱਭਦੇ ਆ, ਲੱਭ ਕੇ ਉਹਨਾਂ ਨੂੰ 72 ਘੰਟੇ ਲਈ ਰਖਾਵਾਂਗੇ ਤੇ ਇਸ਼ਤਿਹਾਰ ਦੇ ਰਹੇ ਆ ਤੇ ਅਖਬਾਰ 'ਚ ਵੀ ਤੇ ਟੀਵੀ ਤੇ ਵੀ ਲਾਵਾਂਗੇ।
ਬੋਡੀ ਕੋਲ ਕੁਛ ਮਿਲਿਆ, ਕੋਈ ਪ੍ਰੂਫ ਵਗੈਰਾ ਕੁਛ?
ਨਹੀਂ, ਜੇਬ 'ਚੋਂ ਕੁਝ ਨਹੀਂ ਮਿਲਿਆ ਹੈਗਾ। ਇੱਕ ਉਹਦੀ ਡੱਬੀ ਮਿਲੀ ਆ ਬਾਮ ਜੀ ਵਾਲੀ, ਸਪਰੇਅ ਵਾਲੀ, ਜਿਹੜੀ ਜ਼ਖਮਾਂ ਦਾ ਆਪਾਂ ਦਾ ਲਾਉਂਦੇ ਆ ਨਾ ਕੋਈ ਸੱਟ ਵੱਜੀ ਤੇ, ਹੋਰ ਕੁਝ ਨਹੀਂ ਹੈਗਾ।
ਅੱਛਾ, ਇਹ ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਹੈਗੀ ਆ ਸਕਾਈਵੇ ਫੈਕਟਰੀ ਦੀ ਬੈਕ ਸਾਈਡ ਤੇ ਆ।
ਲੁਧਿਆਣੇ?
ਹਾਂਜੀ, ਹਾਂ, ਲੁਧਿਆਣਾ ਸਕਾਈਵੇ ਫੈਕਟਰੀ ਤੇ ਜੁਗਿਆਣਾ ਰੋਡ ਆ ਇਹ।
ਤੇ ਹੁਣ